ਜ਼ਿਲ੍ਹਾ gurdaspur ਦੇ ਪਿੰਡ ਜਾਗੋਵਾਲ ਬਾਂਗਰ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਦੇਰ ਰਾਤ ਇੱਕ ਘਰ ਦੀ ਕੁਝ ਹਮਲਾਵਰਾਂ ਵੱਲੋਂ ਜਿਹੜਾ ਵਾ ਭੰਨਤੋੜ ਕੀਤੀ ਗਈ ਹੈ। ਸੋ ਪਿੰਡ ਦੇ ਵਿੱਚ ਜਿੱਥੇ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ, ਉੱਥੇ ਹੀ ਇਸ ਵਾਰਦਾਤ ਨੂੰ ਲੈ ਕੇ ਇਲਾਕੇ ਵਿੱਚ ਵੀ ਜਿਹੜਾ ਵਾ ਉਹ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਅੱਜ ਸਵੇਰੇ ਤੜਕਸਾਰ ਤੋਂ ਜਾਂ ਕਹਿ ਲਓ ਕਿ ਦੇਰ ਰਾਤ ਤੋਂ ਜਿਹੜੀਆਂ ਇਹ ਤਸਵੀਰਾਂ, ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਇੱਕ ਘਰ ਦੀ ਜਿਹੜੀ ਭੰਨਤੋੜ ਕੀਤੀ ਗਈ ਹੈ। ਭੰਨਤੋੜ ਇਸ ਕਦਰ ਕੀਤੀ ਗਈ ਹੈ ਕਿ ਘਰ ਦੇ ਖਿੜਕੀਆਂ ਦੇ, ਦਰਵਾਜ਼ਿਆਂ ਦੇ ਸਾਰੇ ਸ਼ੀਸ਼ੇ ਜਿਹੜੇ ਨੇ ਉਹ ਚਕਨਾਚੂਰ ਕਰ ਦਿੱਤੇ ਗਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜੋ ਮੋਟਰਸਾਈਕਲ ਹੈ, ਜਿਵੇਂ ਸਪਲੈਂਡਰ ਮੋਟਰਸਾਈਕਲ ਹੈ, ਉਹਦੀ ਵੀ ਪੂਰੀ ਤਰ੍ਹਾਂ ਇੱਕ ਨਵੀਂ ਕੰਡੀਸ਼ਨ ਦਾ ਮੋਟਰਸਾਈਕਲ ਹੈ, PB06Z 1310 number, ਇਹਦੀ ਭੰਨਤੋੜ ਕੀਤੀ ਗਈ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤੇ ਟੈਂਕੀ ਜਿਹੜੀ ਹੈ, ਮੋਟਰਸਾਈਕਲ ਦੀਆਂ ਟੈਂਕੀਆਂ ਤੱਕ ਜਿਹੜੀਆਂ ਨੇ ਉਹ ਡੈਮੇਜ ਕਰ ਦਿੱਤੀਆਂ ਗਈਆਂ ਨੇ। ਇਸ ਦੇ ਅੱਗੇ ਇੱਕ ਹੋਰ ਮੋਟਰਸਾਈਕਲ ਖੜਾ ਨਜ਼ਰ ਆ ਰਿਹਾ, PB06N 9208 number, ਉਹਦੀ ਵੀ ਭੰਨਤੋੜ ਕੀਤੀ ਗਈ ਹੈ। ਮੋਟਰਸਾਈਕਲ ਦੇ ਪਾਰਟਸ ਜਿਹੜੇ ਨੇ ਪੂਰੇ ਵਿਹੜੇ ਦੇ ਵਿੱਚ, ਪੂਰੀ ਲੌਬੀ ਦੇ ਵਿੱਚ ਜਿਹੜੇ ਖਿਲਰੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਜੋ ਹਮਲਾਵਰ ਸਨ, ਉਹਨਾਂ ਨੇ ਘਰ ਦੀ ਬਾਹਰੋਂ ਹੀ ਭੰਨਤੋੜ ਨਹੀਂ ਕੀਤੀ, ਬਲਕਿ ਅੰਦਰ ਵੜ ਕੇ, ਘਰ ਦੇ ਅੰਦਰ ਦਾਖਲ ਹੋ ਕੇ ਤੁਸੀਂ ਦੇਖ ਸਕਦੇ ਹੋ ਕਿ ਡਰਾਇੰਗ ਰੂਮ ਦੀਆਂ ਜੋ ਖਿੜਕੀਆਂ ਨੇ, ਖਿੜਕੀਆਂ ਦੇ ਉੱਪਰ ਜਿਹੜੇ ਨੇ ਉਹ ਵਾਰ ਕਰਕੇ ਜੋ ਉਹਨਾਂ ਦੇ ਸਾਰੇ ਸ਼ੀਸ਼ੇ ਜਿਹੜੇ ਚਕਨਾਚੂਰ ਕਰ ਦਿੱਤੇ ਗਏ ਨੇ। ਜਿੱਥੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਜੋ ਡਰਾਇੰਗ ਰੂਮ ਦੇ ਵਿੱਚ ਟੇਬਲ ਸਜਾਇਆ ਹੋਇਆ ਸੀ ਪਰਿਵਾਰ ਵੱਲੋਂ, ਤੇ ਟੇਬਲ ਦੇ ਵੀ ਜਿਹੜੇ ਉੱਪਰ ਸ਼ੀਸ਼ਾ ਕੱਚ ਵਾ, ਉਹ ਚਾਹੇ ਜਿੰਨੀ ਮਰਜ਼ੀ ਮੋਟੀ ਪੱਧਰ ਦਾ ਜਿਹੜਾ ਵਾ ਸ਼ੀਸ਼ਾ, ਉਹ ਵੀ ਪੂਰੀ ਤਰ੍ਹਾਂ ਚੂਰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਦੂਸਰੇ ਕਮਰਿਆਂ ਦੇ ਜੋ ਦਰਵਾਜ਼ੇ ਨੇ, ਉਹ ਵੀ ਪੂਰੀ ਤਰ੍ਹਾਂ ਭੰਨੇ ਗਏ ਨੇ। ਕਹਿ ਸਕਦੇ ਹਾਂ ਕਿ ਪੂਰੀ ਤਸੱਲੀ ਦੇ ਨਾਲ ਜਿਹੜਾ ਵਾ ਉਹਨਾਂ ਨੇ, ਹਮਲਾਵਰਾਂ ਨੇ ਇੱਥੋਂ ਤੱਕ ਸਿੰਕ, ਵਾਸ਼ ਬੇਸਿਨ, ਜਿੱਧਰ ਵੀ ਝਾਤੀ ਮਾਰ ਲਈਏ, ਚਾਰ ਚੁਫੇਰੇ ਕੱਚ ਹੀ ਕੱਚ ਜਿਹੜਾ ਉਹ ਖਿਲਰਿਆ ਬਿਖਰਿਆ ਨਜ਼ਰ ਆ ਰਿਹਾ। ਤੁਸੀਂ ਬੈੱਡ ਦੇ ਹੇਠਾਂ ਤੱਕ ਵੀ ਦੇਖ ਸਕਦੇ ਹੋ ਕਿ ਮੋਟਰਸਾਈਕਲ ਦੇ ਪਾਰਟਸ ਨੇ ਜਿਹੜੇ, ਪਾਰਟਸ ਬੈੱਡ ਦੇ ਹੇਠਾਂ ਤੱਕ ਜਿਹੜੇ ਨੇ, ਚਾਹੇ ਉਹ ਬੁਲਟ ਮੋਟਰਸਾਈਕਲ ਦੇ ਹੋਣ, ਚਾਹੇ ਸਪਲੈਂਡਰ ਦੇ ਹੋਣ, ਸਾਰੇ ਖਿਲਰੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਜਿਵੇਂ ਸਾਹਮਣੇ ਬੈੱਡਰੂਮ ਨੇ, ਬੈੱਡਰੂਮ ਦੀ ਜੋ ਖਿੜਕੀਆਂ ਦੇ ਦਰਵਾਜ਼ੇ ਨੇ, ਉਹਨਾਂ ਦੀ ਭੰਨਤੋੜ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਪਿੱਛੇ ਆ ਜੋ ਸੀੜੀਆਂ ਜਾ ਰਹੀਆਂ ਨੇ, ਜੋ ਉੱਪਰ ਨੂੰ ਜਾ ਰਹੀਆਂ ਨੇ, ਛੱਤ ਨੂੰ ਸੀੜੀਆਂ ਜਾ ਰਹੀਆਂ ਨੇ ਮਾਊਂਟੀ ਨੂੰ, ਉਹ ਵੀ ਪੂਰੀ ਤਰ੍ਹਾਂ ਕੱਚ ਦੇ ਨਾਲ ਜਿਹੜੀਆਂ ਨੇ ਭਰੀਆਂ ਹੋਈਆਂ ਨੇ, ਜੋ ਕਿ ਤਸਵੀਰਾਂ ਆਪਣੇ ਆਪ ਦੇ ਵਿੱਚ ਜਿਹੜੀਆਂ ਨੇ ਬਹੁਤ ਕੁਝ ਜਿਹੜੀਆਂ ਨੇ ਬਿਆਨ ਵੀ ਕਰ ਰਹੀਆਂ ਨੇ ਤੇ ਸਵਾਲ ਵੀ ਖੜੇ ਕਰ ਰਹੀਆਂ ਨੇ ਕਿ ਅੰਦਰ ਵੀ ਤੁਸੀਂ ਦੇਖ ਸਕਦੇ ਹੋ ਬੈੱਡਰੂਮ ਦੇ ਵਿੱਚ ਵੀ ਕਿਵੇਂ ਜੋ ਕੱਚ ਵਾ ਜਾਂ ਮੋਟਰਸਾਈਕਲ ਦੇ ਜੋ ਪਾਰਟਸ ਹੈਗੇ ਨੇ, ਉਹ ਪੂਰੀ ਤਰ੍ਹਾਂ ਬਿਖਰੇ ਹੋਏ, ਖਿਲਰੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਚਾਰ ਚੁਫੇਰੇ ਜਿਹੜਾ ਘਰ ਦੇ ਵਿੱਚ ਜਿਹੜਾ ਉਹ ਖਿਲਾਰਾ ਪੂਰੀ ਤਰ੍ਹਾਂ ਪਿਆ ਨਜ਼ਰ ਆ ਰਿਹਾ। ਇੱਧਰ ਜੇਕਰ ਰਸੋਈ ਵਾਲੇ ਪਾਸੇ ਝਾਤੀ ਮਾਰ ਲਈਏ ਤੇ ਕੋਈ ਵੀ ਕਸਰ ਜਿਹੜੀ ਆ ਹਮਲਾਵਰਾਂ ਵੱਲੋਂ ਜਿਹੜੀ ਆ ਉਹ ਬਾਕੀ ਨਹੀਂ ਛੱਡੀ ਗਈ। ਜੋ ਰਸੋਈ ਦਾ ਦਰਵਾਜ਼ਾ, ਜਿਵੇਂ ਫੈਂਸੀ ਦਰਵਾਜ਼ੇ ਪਰਿਵਾਰ ਨੇ ਜੋ ਦੇਖਣ 'ਚ ਨਜ਼ਰ ਆ ਰਿਹਾ ਕਿ ਨਵਾਂ ਮਕਾਨ ਜਿਹੜਾ ਉਸਾਰਿਆ ਗਿਆ ਵਾ ਤੇ ਇਹਦੇ ਜਿਹੜੇ ਕੀਮਤੀ ਦਰਵਾਜ਼ੇ ਨੇ, ਕੀਮਤੀ ਕੱਚ ਆ, ਉਹ ਸਾਰਾ ਚਕਨਾਚੂਰ ਜਿਹੜਾ ਵਾ ਉਹ ਪੂਰਾ ਹਮਲਾਵਰਾਂ ਵੱਲੋਂ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਸ ਪਰਿਵਾਰ ਦੀ ਕੋਈ ਮਾਮੂਲੀ ਰੰਜਿਸ਼ ਜਿਹੜੀ ਹੈ ਬਾਹਰ ਗਲੀ ਦੇ ਵਿੱਚ ਬੱਚਿਆਂ ਦੇ ਨਾਲ ਹੋਈ ਆ, ਜੋ ਕਰਨ ਨਾਂ ਦਾ ਇੱਕ ਨੌਜਵਾਨ ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹਦੇ ਨਾਲ ਕੋਈ ਗੱਲਬਾਤ ਜਿਹੜੀ ਇਹਨਾਂ ਦੀ ਹੋਈ ਹੈ ਗਲੀ ਦੇ ਵਿੱਚ। ਉਸ ਤੋਂ ਬਾਅਦ ਇਹ ਪਰਿਵਾਰਕ ਮੈਂਬਰ ਨੇ ਜੋ ਜਿਵੇਂ ਇਹ ਪਿੰਕੀ ਪਤਨੀ ਸੁਲੱਖਣ ਸਿੰਘ ਦਾ ਘਰ ਦੱਸਿਆ ਜਾ ਰਿਹਾ ਤੇ ਉਹਨਾਂ ਦਾ ਇੱਕ ਨੌਜਵਾਨ ਆ ਜੋ ਬਾਹਰ ਡਰਾਈਵਰੀ ਕਰਦਾ ਹੈ, ਵਿੱਕੀ ਨਾਂ ਦਾ, ਉਹਦੇ ਨਾਲ ਕੋਈ ਗਲੀ ਦੇ ਵਿੱਚ ਜਿਹੜੀ ਹੈ ਕਰਨ ਦੇ ਘਰ ਦੇ ਨੇੜੇ ਕਿਸੇ ਚੌਂਕ 'ਚ ਮਾੜਾ ਮੋਟਾ ਤਕਰਾਰ ਬੋਲ ਬੁਲਾਰਾ ਹੋਇਆ ਸੀ। ਉਸ ਤੋਂ ਬਾਅਦ ਇਹ ਬੱਚੇ ਦੱਸਿਆ ਜਾ ਰਿਹਾ ਕਿ ਘਰ ਆ ਜਾਂਦੇ ਆ, ਪਰ ਉਸ ਤੋਂ ਬਾਅਦ ਦੇਰ ਰਾਤ ਜਿਹੜਾ ਵਾ ਇਹਨਾਂ ਦੇ ਘਰ ਇਹ ਹਮਲਾ ਹੋ ਜਾਂਦਾ ਤੇ ਇਹ ਤਸਵੀਰਾਂ ਜਿਹੜੀਆਂ ਨੇ ਜੰਗਲ ਦੀ ਅੱਗ ਵਾਂਗ ਜਿਹੜੀਆਂ ਨੇ ਇਹ ਸੋਸ਼ਲ ਮੀਡੀਆ ਦੇ ਉੱਪਰ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ। ਤੇ ਆਓ ਹੁਣ ਗੱਲਬਾਤ ਕਰਕੇ ਪਰਿਵਾਰ ਕੋਲੋਂ ਜਾਣਨਾ ਚਾਹਾਂਗੇ ਕਿ ਕੀ ਹੈ ਸਾਰਾ ਮਾਮਲਾ ਤੇ ਕੀ ਸੀ ਇਸ ਹਮਲੇ ਦੀ ਜਿਹੜੀ ਰੰਜਿਸ਼।
ਵੀ ਸਾਨੂੰ ਨਹੀਂ ਪਤਾ ਵੀ ਕੀ, ਅਸੀਂ ਤੇ ਲੰਮੇ ਪਏ ਸੀ। ਜਦੋਂ ਕੋਠੇ ਚੜ੍ਹੇ, ਇੱਧਰ ਭੰਨ ਤੋੜ ਹੋਈ ਹੈ, ਮੁੜ ਕੇ ਅਸੀਂ ਆਏ ਆ।
ਹਾਂਜੀ।
ਉਹ 20-22 ਜਾਣੇ ਸੀਗੇ। ਉਹਨਾਂ ਨੇ ਨਾਲ ਹੀ ਉਹਦੀ ਘਰ ਦੀ ਜਿਹੜੀ ਕਰਨ ਦੀ ਮਾਂ ਵਾ, ਉਹਨੇ ਵੀ ਆਣ ਕੇ ਤੇ ਡੰਡੇ ਫੜੇ ਆ। ਉਹਨਾਂ ਨੇ ਜਿਹੜੇ ਖੰਡੇ ਆ ਉਹ ਲਿਆਂਦੇ ਆ, ਡਾਟ ਲਿਆਂਦੇ ਆ, ਉਹ ਮਾਰੇ ਆ। ਇਹਨਾਂ ਨੇ ਛੱਡਿਆ ਕੱਖ ਨਹੀਂ। ਇੱਥੇ ਵੀਰੂ ਪਾਪ ਕੁੜੀ ਆਈ ਵਿਚਾਰੀ ਕਰਦੀ ਸੀ, ਆਂਦੀ ਮੇਰਾ ਨਾਂ ਇਹ ਵੇਖ ਕੇ ਮੈਨੂੰ ਘਬਰਾ ਪੈ ਗਿਆ ਵਾ, ਮੇਰੇ ਕਿਸ ਤਰ੍ਹਾਂ ਮੇਰੇ ਭਰਾ ਨੇ ਕਰਨਾ ਵਾ। ਇਹ ਸਾਡਾ ਪਿਓ ਸਿਰ ਤੇ ਹੈ ਨੀਗਾ। ਇਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਵਾ। ਸਾਨੂੰ ਦੋ ਤਿੰਨ ਹੱਲੇ ਹੋ ਗਏ, ਮੇਰੀ ਮਾਂ ਤੇ 3 ਲੱਖ ਰੁਪਈਆ ਲੱਗਾ ਵਾ ਤੇ ਅਜੇ ਵੀ ਸਾਡਾ ਖਹਿੜਾ ਨਹੀਂ ਛੱਡਦੇ। ਤੇ ਇਹਨਾਂ ਨੇ ਉੱਧਰ ਵੀ ਗੱਡੀਆਂ ਭੰਨ ਕੇ ਆਏ ਆ, ਗੰਦ ਦੇ ਕੇ ਆਏ ਆ। ਉਹੋ ਜਿਹਾ ਜਿਹੜਾ ਸੁਣਨ ਵਾਲਾ ਨਹੀਂ ਆ ਕੋਈ। ਆਪਣੇ ਕਮਰੇ ਬਣਾ ਲਏ ਆ।
ਕਿਹਦਾ ਮੁੰਡਾ ਤੇ ਕੀ ਨਾਂ ਹੈ ਉਹਦਾ?
ਉਹਦਾ ਕਰਨ ਵਾ।
ਤੇ ਉਹਦੇ ਪਿਤਾ ਦਾ ਨਾਂ ਕੀ ਹੈ?
ਉਹਦੇ ਪਿਤਾ ਦਾ ਨਾਂ ਬਿੱਟਾ ਸੀਗਾ।
ਠੀਕ ਹੈ ਜੀ।
ਇਹਨੇ ਬਹੁਤ ਹਮਲੇ ਕੀਤੇ ਆ। ਜੇ ਸਾਡਾ ਕੋਈ ਨਿਆਣਾ ਲੰਘਦਾ ਤਾਂ ਵੀ ਲਾ ਕੇ ਗੱਲਾਂ ਕਰਦੀ ਆ, ਇਹ ਤੇ ਨਸ਼ਿਆਂ ਵਾਲੇ ਆ, ਇਹ ਫਲਾਨੇ ਵਾਲੇ ਆ, ਇਹ ਸ਼ਰਾਬਾਂ ਪੀਣ।
ਨਹੀਂ, ਤੁਹਾਡੀ ਵੈਸੇ ਕੁੱਲ ਮਿਲਾ ਕੇ ਇੰਨੀ ਜਿਹੜੀ ਭੰਨ ਤੋੜ ਕੀਤੀ ਗਈ ਆ, ਉਹ ਕੋਈ ਲਾਗਤਬਾਜ਼ੀ ਕੀ ਹੈ?
ਇਹ ਲਾਗਤਬਾਜ਼ੀ ਕੋਈ ਨਹੀਂ ਆ। ਉਹਨਾਂ ਨੇ ਪਹਿਲਾਂ ਇੱਟ ਵੱਟਾ ਚਲਾਇਆ ਉੱਤੋਂ, ਫੇਰ ਮੁੰਡਿਆਂ ਨੇ ਵੀ ਦੋ ਮਾਰੇ ਆ, ਪਰ ਇਹਨਾਂ ਨੇ ਫੇਰ ਬੰਦੇ ਸੱਦ ਕੇ।
ਨਹੀਂ, ਇਹ ਇੱਟ ਵੱਟਾ ਜਿਹੜਾ ਚੱਲਿਆ ਜਾਂ ਇਸ ਤੋਂ ਪਹਿਲਾਂ ਕੋਈ ਦਿਨੇ ਜਾਂ 2-4 ਦਿਨ ਪਹਿਲਾਂ ਕੋਈ ਗੱਲਬਾਤ ਹੋਈ
ਪਹਿਲਾਂ ਇਹ ਸ਼ਾਮੀਂ ਸ਼ਾਮੀਂ ਚੱਲਿਆ ਵਾ, ਫੇਰ ਇਹਨਾਂ ਨੇ ਫੇਰ ਇਹਨਾਂ ਨੇ
ਅੱਛਾ ਜੀ। ਕਿਹੜਾ ਮੁੰਡਾ ਜੀ?
ਭਤੀਆ ਮੇਰਾ ਵਿੱਕੀ।
ਵਿੱਕੀ, ਅੱਛਾ ਜੀ।
ਵਿੱਕੀ, ਉਹ ਕੱਲ੍ਹ ਹੀ ਗੱਡੀ ਤੋਂ ਆਇਆ, ਪਰਸੋਂ ਜੇ।
ਉਹਦੇ ਨਾਲ ਗੱਲਬਾਤ ਹੋਈ ਕੋਈ?
ਹਾਂਜੀ, ਉਹਨੇ ਕੱਲ੍ਹ ਹੀ ਆਇਆ, ਪਤਾ ਨਹੀਂ ਇਹਨਾਂ ਵੀ ਮੀਟਿੰਗ ਕੀਤੀ ਹੋਊ ਕੋਈ, ਪਹਿਲਾਂ ਹੀ ਉਹਨਾਂ ਗੱਲਬਾਤ ਕੀਤੀ, ਉਹ ਗਾਲਾਂ ਗੂਲਾਂ ਕੱਢੀਆਂ ਉਹਨਾਂ ਨੇ।
ਠੀਕ ਹੈ, ਠੀਕ ਹੈ।
ਗਾਲਾਂ ਦੇ ਨਾਲ ਹੀ ਇਹ ਕੰਮ।
ਉਹ ਤੇ ਮਿਲਣ ਨਹੀਂ ਆਇਆ ਵਿਚਾਰਾ ਦਿਹਾੜੀ ਡੰਗ, ਤੇ ਕੁੜੀ ਉਹ ਆਈ ਨਿੱਕੀ ਜੀ।
ਅੱਛਾ ਜੀ।
ਭੈਣ ਉਹਨੇ ਤੇ ਮੁੰਡਾ ਛੋਟਾ ਜਿਹਾ ਲੈ ਕੇ ਆਈ ਵੀ ਮੈਨੂੰ ਮਿਲਾ ਜਾ ਤੇ ਅਸੀਂ ਚੱਲ ਜਾਣਾ।
ਠੀਕ ਹੈ।
ਗਾੜੀ ਇਹਨਾਂ ਨੇ ਆਹ ਤੋੜ ਭੰਨ ਕਰਤੀ।
ਤੇ ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਂ ਪਿੰਕੀ।
ਤੇ ਕੀ ਗੱਲਬਾਤ ਹੋਈ ਸਾਰੀ?
ਭਾਜੀ, ਮਾੜੀ ਜੀ ਲੜਾਈ ਹੋਈ ਨਿਆਣੇ ਜੇ ਬਹਿਸ ਬਾਸੀ, ਤੈਨੂੰ ਪਤਾ ਹੋ ਹੀ ਜਾਂਦੀ ਥੋੜੀ ਬਹੁਤੀ ਤੇ।
ਹਾਂਜੀ।
ਲੜਾਈ ਬਾਹਰ ਹੋਈ ਤੇ ਮਤਲਬ ਵੀ ਇਦਾਂ ਹੀ ਅਸੀਂ ਵੀ ਆਂਦੇ ਪੁਲਿਸ ਆਉਣੀ, ਪੁਲਿਸ ਆਉਣੀ, ਤੇ ਸਾਡਾ ਜਵਾਈ ਆਇਆ ਸੀ ਤੇ ਅਸੀਂ ਵੀ ਇੱਦਾਂ ਇਹਦੇ ਚਾਚੇ ਘਰ ਚਲ ਗਏ ਵੀ ਜਵਾਈ ਭਾਈ ਆ, ਬੁਰੇ ਲੱਗਦਾ।
ਹਾਂਜੀ।
ਅਸੀਂ ਉੱਧਰ ਚਲ ਗਏ ਤੇ ਜਿੰਦਾ ਤਾਲਾ ਲਾ ਗਏ, ਮੁੰਡਾ ਵੀ ਨਹੀਂ ਹੈਗਾ, ਚਲ ਗਿਆ ਵੀ ਪੁਲਿਸ ਆਉਣੀ ਆ।
ਹਾਂਜੀ।
ਤੈਨੂੰ ਪਤਾ ਕਹਿੰਦੇ ਵੀ ਪੁਲਿਸ ਆਉਣੀ, ਪੁਲਿਸ ਆਉਣੀ।
ਹਾਂਜੀ।
ਤੇ ਅਸੀਂ ਇੱਦਾਂ ਚਲ ਗਏ ਤੇ ਤਾਲਾ ਲਾ ਕੇ ਗਏ, ਤੇ ਇਹਨਾਂ ਤਾਲਾ ਤੋੜ ਕੇ ਸਾਡੀ ਸਾਰੀ ਤੋੜ ਭੰਨ ਕਰਤੀ ਹੈ। ਇਹਨਾਂ ਬਾਹਰ ਦੇ ਮੁੰਡੇ ਵੀ ਸੱਦੇ ਸੀ।
ਅੱਛਾ ਜੀ।
ਹਾਂਜੀ, ਇਹਨਾਂ ਮੁੰਡੇ ਨੇ ਆਪਣੇ ਮਾਮੇ ਸੱਦੇ ਵੀ ਮਤਲਬ ਹੋਰ ਵੀ ਇਹਨਾਂ ਨੇ ਆਂਢ ਗੁਆਂਢ ਚ, ਮਤਲਬ ਇਹਨਾਂ ਦੇ ਆਪਣੇ ਹੀ ਸਾਰੇ।
ਕੋਈ ਰੀਜ਼ਨ, ਕੋਈ ਰੰਜਿਸ਼ ਤੇ ਹੋਊਗੀ ਕੋਈ?
25 ਕੁ ਬੰਦੇ ਸੀ।
ਅੱਛਾ ਜੀ।
20-25 ਬੰਦੇ ਸੀ।
ਮੈਂ ਪੁੱਛ ਰਿਹਾ ਸੀ ਕੋਈ ਰੀਜ਼ਨ, ਕੋਈ ਰੰਜਿਸ਼ ਹੋਏਗੀ ਪੁਰਾਣੀ ਕੋਈ ਤੁਹਾਡੀ?
ਨਾ, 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 ਕੋਈ ਸਾਡੀ ਪੁਰਾਣੀ ਨਹੀਂ।
ਤੇ ਕੀ ਮੁੱਖ ਕਾਰਨ ਕੀ ਬਣਿਆ ਫਿਰ ਝਗੜੇ ਦਾ?
ਤੇ ਉਹਨਾਂ ਸਾਰੀ ਤੋੜ ਫੋੜ ਕਰਤੀ।
ਠੀਕ ਹੈ।
ਮਤਲਬ ਵੀ ਕੋਈ ਚੀਜ਼ ਨਹੀਂ ਘਰ ਵਿੱਚ ਕਿ ਜਿਹੜੀ ਕੋਈ ਚੰਗੀ ਹੈਗੀ ਆ।
ਠੀਕ ਹੈ।
ਸ਼ੀਸ਼ੇ ਸ਼ੂਸ਼ੇ, ਦਰਵਾਜ਼ੇ ਦਰਵੂਜੇ, ਡਰਾਇੰਗ ਰੂਮ ਵਿੱਚ ਸ਼ੀਸ਼ਾ ਹੈ ਸਾਰਾ ਹੀ।
ਹਾਂਜੀ।
ਮਤਲਬ ਕਿ ਸਾਰੇ ਸ਼ੀਸ਼ਿਆਂ ਵਾਲੇ ਸੀਗੇ, ਸਾਰੇ ਤੋੜ ਭੰਨ ਕਰ ਗਏ। ਕੋਈ ਚੀਜ਼, ਇੱਕ ਮੋਟਰਸਾਈਕਲ ਵੀ ਤੋੜਤਾ, ਸਕੂਟਰੀ ਵੀ, ਬੁਲਟ ਵੀ ਟੁੱਟੀ ਆ।
ਕੀ ਮੰਗ ਕੀ ਕਰਦੇ, ਮੰਗ ਕੀ ਕਰਦੇ?
ਅਸੀਂ ਕਹਿੰਦੇ ਆ ਕਿ ਸਾਡਾ ਮਤਲਬ ਵੀ ਜੋ ਸਾਡਾ ਇਹਨਾਂ ਨੇ ਕੀਤਾ ਭੰਨ ਤੋੜ, ਤੇ ਸਾਨੂੰ ਮਤਲਬ ਵੀ ਇਨਸਾਫ ਮਿਲੇ।
ਇਨਸਾਫ ਮਿਲਣਾ ਚਾਹੀਦਾ। ਸੋ ਇਸ ਸਬੰਧ ਦੇ ਵਿੱਚ ਹੁਣ ਜੋ ਥਾਣਾ ਕਾਹਨੂੰਵਾਨ ਦੇ SHO ਨੇ, ਥਾਣਾ ਮੁਖੀ ਨੇ, ਪੁਲਿਸ ਅਧਿਕਾਰੀ ਨੇ, ਜੋ ਤਫਤੀਸ਼ ਅਫਸਰ ਨੇ, ਉਹਨਾਂ ਦਾ ਕੀ ਕਹਿਣਾ ਜਾਂ ਦੂਸਰੀ ਧਿਰ ਦਾ ਕੀ ਕਹਿਣਾ, ਆਓ ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਉਹਨਾਂ ਦਾ ਪੱਖ ਜਾਣਨਾ ਚਾਹਾਂਗੇ। ਹੈ ਕਿ ਪਿੰਕੀ ਦੇ ਪਰਿਵਾਰ ਵੱਲੋਂ ਜੋ ਔਰਤ ਹੈ, ਦੋਸ਼ ਲਗਾਏ ਗਏ ਨੇ ਕਰਨ ਦੇ ਪਰਿਵਾਰ ਦੇ ਉੱਪਰ ਕਿ ਉਸ ਦੇ ਪਰਿਵਾਰ ਵੱਲੋਂ ਉਹਨਾਂ ਦੇ ਘਰ ਦੀ ਜਿਹੜੀ ਆ ਬੇਰਹਿਮੀ ਦੇ ਨਾਲ ਭੰਨਤੋੜ ਕੀਤੀ ਗਈ ਹੈ, ਗੁੰਡਾਗਰਦੀ ਦਾ ਜਿਹੜਾ ਨਾਚ ਕੀਤਾ ਗਿਆ। ਸੋ ਕਰਨ ਦੇ ਪਰਿਵਾਰ ਦਾ ਪੱਖ ਲੈਣਾ ਚਾਹਾਂਗੇ, ਉਹਨਾਂ ਦੀ ਪਤਨੀ ਸਾਡੇ ਨਾਲ ਹੈ। ਇਹ ਕੀ ਹੋਇਆ ਸਾਰਾ ਮਾਮਲਾ ਜੀ? ਤੁਹਾਡੇ ਪਰਿਵਾਰ ਤੇ ਦੋਸ਼ ਲੱਗ ਰਹੇ ਨੇ ਭੰਨਤੋੜ ਦੇ, ਗੁੰਡਾਗਰਦੀ ਦੇ।
ਹਾਂਜੀ, ਹਾਂਜੀ, ਇਹਨਾਂ ਨੇ ਮਤਲਬ ਉਧਰ ਬਾਹਰ ਘਰੇਲੂ ਝਗੜਾ ਹੋਇਆ ਤੇ ਬਾਅਦ ਵਿੱਚ ਇਹ ਸਾਰੇ ਇਕੱਠੇ ਹੋ ਕੇ ਆਏ, ਸਾਡਾ ਦਰਵਾਜ਼ਾ ਤੋੜਨ ਲੱਗ ਗਏ।
ਕੌਣ ਜੀ, ਕੌਣ?
ਇਹ ਸਾਰੇ ਜਿੱਦਾਂ ਮਹੱਲੇ ਦੇ ਸਾਰੇ ਲੋਕੀ, ਜਿੰਨੇ ਇਹਨਾਂ ਦੀ ਕਾਸਟ ਦੇ ਲੋਕ ਆ।
ਅੱਛਾ, ਇਹ ਜਿਹੜੇ ਪਿੰਕੀ ਹੈਗੇ ਦੋਸ਼ ਲਾ ਰਹੇ ਆ ਔਰਤ, ਉਹਨਾਂ ਦੇ ਪਰਿਵਾਰ ਵੱਲੋਂ?
ਉਹਨਾਂ ਦੇ ਪਰਿਵਾਰ ਵੱਲੋਂ, ਜਿੰਨੇ ਇਹਨਾਂ ਦੇ ਸਾਰੇ ਟੱਬਰ ਦੇ ਲੋਕ ਆ, ਉਹ ਸਾਰੇ।
ਅੱਛਾ ਜੀ।
ਹਾਂਜੀ, ਉਹਨਾਂ ਨੇ ਆ ਕੇ ਸਾਡੀ ਵੈਂਟੀ ਤੋੜੀ, ਫਿਰ ਆਹ ਸਾਰਾ ਸ਼ੀਸ਼ਾ ਤੋੜਿਆ, ਗੇਟ ਭੰਨਿਆ, ਗੱਡੀ ਤੋੜੀ। ਅਸੀਂ ਤੇ ਅੰਦਰ ਚਲ ਗਏ ਆਪਣੇ ਮੁੰਡੇ ਨੂੰ ਲੈ ਕੇ ਕਿ ਮਤਲਬ ਕੁਛ ਕਰ ਨਾ ਦੇਣ। ਇਹਨਾਂ ਨੇ ਬਾਅਦ ਵਿੱਚ ਬਾਹਰੋਂ ਸਾਰਾ ਕੁਛ ਤੋੜ ਕੇ ਗਏ ਸਾਡਾ।
ਨਹੀਂ, ਤੁਹਾਡੀ ਭੈਣ ਜੀ ਕੋਈ ਪਹਿਲੀ ਰੰਜਿਸ਼ ਸੀ ਇਹਨਾਂ ਦੇ ਨਾਲ, ਕੀ ਸੀ?
ਨਹੀਂ ਭਾਈ, ਇਹਨਾਂ ਦੀ ਬੱਚਿਆਂ ਬੱਚਿਆਂ ਦੀ ਕੋਈ ਗੱਲ ਹੋਈ ਬਾਹਰ, ਕੋਈ ਰੰਜਿਸ਼ ਨਹੀਂ, ਪਰ ਇਹਨਾਂ ਨੂੰ ਇਦਾਂ ਨਹੀਂ ਵੀ ਜਨਾਨੀਆਂ ਦੇ ਵੀ ਹੱਥੀਂ ਪੈਣ ਆ ਕੇ, ਘਰ ਆ ਕੇ।
ਅੱਛਾ, ਔਰਤਾਂ ਦੇ ਵੀ ਹੱਥੀਂ ਪਏ ਨੇ?
ਹਾਂਜੀ।
ਜਿਹੜੇ ਦੋਸ਼ ਉਹਨਾਂ ਵੱਲੋਂ ਲਗਾਏ ਜਾ ਰਹੇ ਨੇ, ਉਹਦੀਆਂ ਤੇ 15-16 ਦੇ ਕਰੀਬ ਨੌਜਵਾਨ ਨੇ, ਤੇ ਉਹ ਗਲੀ ਦੇ ਵਿੱਚੋਂ ਵੀਡੀਓ ਵੀ ਵਾਇਰਲ ਹੋਈਆਂ ਨੇ।
ਇਹ ਸਭ ਝੂਠ ਆ, ਬਸ ਸਿਰਫ ਉਹ ਵੀ ਮੰਮੀ ਦੇ ਸੱਟ ਲੱਗਣ ਕਰਕੇ ਸਿਰਫ ਤਿੰਨ ਜਣੇ ਆਏ, ਉਹ ਵੀ ਸਾਡੇ ਰਿਸ਼ਤੇਦਾਰ।
ਅੱਛਾ ਜੀ।
ਹਾਂਜੀ, ਬਾਕੀ ਕੋਈ ਨਹੀਂ ਆਇਆ।
ਠੀਕ ਹੈ, ਤੇ ਹੋਰ ਕੀ ਨੁਕਸਾਨ ਹੋਇਆ ਤੁਹਾਡਾ?
ਸਾਡੀ ਗੱਡੀ ਤੋੜੀ ਜ਼ਿਆਦਾ ਪਹਿਲਾਂ ਸਭ ਤੋਂ ਇਹਨਾਂ ਨੇ।
ਹਾਂਜੀ।
ਫਿਰ ਸਾਡੇ ਦਰਵਾਜ਼ੇ ਨੂੰ ਦਾਤਰ ਮਾਰੇ, ਅਸੀਂ ਆਪਣੇ ਦਰਵਾਜ਼ਾ ਬੰਦ ਕਰ ਲਿਆ, ਕੋਠੇ ਤੇ ਚਲੇ ਗਏ। ਫਿਰ ਇਹ ਆਪਣੇ ਕੋਠੇ ਥਾਣੀ ਆ ਕੇ ਤੇ ਰੋੜੇ ਚਲਾਉਣ ਲੱਗ ਪਏ, ਜਿੱਦਾਂ ਕਿ ਮੇਰੀ ਮੰਮੀ ਦੇ ਬਹੁਤ ਜ਼ਿਆਦਾ ਰੋੜੇ ਵੱਜੇ, ਜ਼ਖਮੀ ਹਾਲਤ 'ਚ ਉਹ ਹਸਪੀਟਲ ਪਏ ਨੇ।
ਨਹੀਂ, ਇੰਨਾ ਭਿਆਨਕ ਜਿਹੜਾ ਵਾ ਇਹ ਲੜਾਈ ਜਿਹੜੀ ਆ ਰੂਪ ਅਖਤਿਆਰ ਕਰ ਗਈ ਹੈ, ਅਖੀਰ ਕੋਈ ਰੰਜਿਸ਼ ਦੀ ਅਜਿਹੀ ਕਿਹੜੀ ਗੱਲ ਹੋ ਗਈ ਸੀ?
ਰੰਜਿਸ਼ ਕੋਈ ਨਹੀਂ, ਜਦੋਂ ਇਹਨਾਂ ਨੇ ਬਾਹਰੋਂ ਪੀ ਕੇ ਆਏ ਸੀਗੇ, ਸਾਰੇ ਨਸ਼ੇ 'ਚ ਹੀ ਕੀਤਾ ਇਹਨਾਂ ਨੇ ਸਭ ਕੁਛ।
ਅੱਛਾ, ਨਸ਼ੇ ਦੀ ਸੂਰਤ 'ਚ ਹੋਇਆ ਸਾਰਾ ਇਹ?
ਹਾਂਜੀ।
ਤੇ ਇਹ ਕਰੀਬ ਕਿੰਨੇ ਕੁ ਮੈਂਬਰ ਸੀ ਇਹਨਾਂ ਦੇ, ਜਿਵੇਂ ਤੁਸੀਂ ਦੱਸ?
15-16 ਸ਼ਾਇਦ।
ਤੇ ਇੰਨੇ ਕਰੀਬ ਮੈਂਬਰ ਜਿਹੜੇ ਨੇ ਉਹ ਵੀਡੀਓ ਦੇ ਵਿੱਚ ਜਿਹੜੀ ਵਾਇਰਲ ਹੋਈ ਨਜ਼ਰ ਆ ਰਹੇ ਨੇ ਜੀ। ਤੁਹਾਡੇ ਪਰਿਵਾਰ ਤੇ ਪਿੰਕੀ ਧਿਰਾ ਇੱਕ ਉਹਨਾਂ ਦੇ ਪਰਿਵਾਰ ਵੱਲੋਂ ਦੋਸ਼ ਲਗਾਏ ਗਏ ਨੇ, ਵੀਡੀਓ ਵੀ ਵਾਇਰਲ ਹੋਈਆਂ ਨੇ ਕਿ ਉਹਨਾਂ ਦੇ ਘਰ ਦੀ ਜਿਹੜੀ ਭੰਨ ਤੋੜ ਕੀਤੀ ਗਈ, ਉੱਥੇ ਗੁੰਡਾਗਰਦੀ ਦਾ ਨਾਚ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਹੋ?
ਸਰ, ਗੁੰਡਾਗਰਦੀ ਦਾ ਕੋਈ ਨਾਚ ਨਹੀਂ। ਮੈਨੂੰ ਢਾਹ ਕੇ ਜਦੋਂ ਸੁੱਟ ਗਏ ਆ, ਮੇਰੇ ਭਰਾ ਆਏ ਆ, ਅਸੀਂ ਫੋਨ ਕੀਤਾ ਉਹਨਾਂ ਨੂੰ, ਉਹ ਆਇਆ, ਉਹਨਾਂ ਨੇ ਧੱਕ ਦੇ ਮਾਰੇ ਗਏ ਆ। ਇਹ ਲੁਕ ਗਏ ਆ, ਇਹ ਸਾਨੂੰ ਕੋਈ ਨਹੀਂ ਇਹ ਮੁੰਡਿਆਂ ਨੂੰ ਲੱਭਾ। ਭਰਾ ਮੇਰਾ ਉਹਨੇ ਗੁੱਸੇ ਦੇ ਨਾਲ ਪਤਾ ਨਹੀਂ ਉੱਥੇ ਕੀ ਮਾਰਿਆ, ਕੀ ਨਹੀਂ ਮਾਰਿਆ, ਟੁੱਟ ਗਿਆ। ਇਹਨਾਂ ਨੇ ਵੀ ਤੇ ਚਲੋ ਭੰਨ ਤੋੜ ਪਹਿਲਾਂ ਕੀਤੀ ਸੀਗੀ, ਗੱਡੀ ਇਹਨਾਂ ਨੇ ਪਹਿਲਾਂ ਤੋੜੀ ਆ, ਫਿਰ ਘਰ ਦੇ ਸ਼ੀਸ਼ੇ ਤੋੜੇ ਆ, ਫਿਰ ਇਹਨਾਂ ਨੇ ਇੱਦਾਂ LCD ਸਾਡੀ ਲੱਗੀ ਸੀਗੀ ਕੈਮਰਿਆਂ ਦੇ ਨਾਲ, ਉਹ ਇਹਨਾਂ ਨੇ ਤੋੜ ਕੇ ਸੁੱਟੀ ਆ। ਜਦ ਉਹਨਾਂ ਨੇ ਵੇਖਿਆ ਵੀ ਸਾਡੇ ਘਰ ਦਾ ਇੰਨਾ ਨੁਕਸਾਨ ਹੋਇਆ ਵਾ ਕਿ ਸਾਨੂੰ ਵੀ ਕੁਛ ਨਾ ਕੁਛ ਇਹਨਾਂ ਦਾ ਕਰਨਾ ਚਾਹੀਦਾ, ਸਾਡੀ ਭੈਣ ਵਿਧਵਾ ਵਾ, ਇਹਦੇ ਸਿਰ ਤੇ ਬੰਦਾ ਨਹੀਂ ਗਾ ਤੇ ਇਹਦਾ ਕੀ ਹੋਣਾ ਚਾਹੀਦਾ ਵਾ। ਸਾਰੇ 20-25 ਜਣੇ ਆ ਕੇ ਸਾਨੂੰ ਘਰੇ ਪੈ ਗਏ ਆ। ਬੇਟਾ ਇਕੱਲਾ ਸੀ, ਉਹਨੂੰ ਧੂੰਦੇ ਸੀ ਤੇ ਮੈਂ ਗਾੜੀ ਹੁੰਦੀ ਸੀ।
ਨਹੀਂ, ਜਿਵੇਂ ਤੁਸੀਂ ਕਹਿ ਰਹੇ 20-25 ਜਾਣੇ ਪੈ ਗਏ ਆ, ਤੁਹਾਡੀ ਕੋਈ ਪੁਰਾਣੀ ਇਹਨਾਂ ਦੀ ਬੱਚਿਆਂ ਦੀ ਰੰਜਿਸ਼ ਸੀ ਕੋਈ?
ਰੰਜਿਸ਼ ਪੁਰਾਣੀ ਕੋਈ ਨਹੀਂ, ਅਸੀਂ ਬੇਟਾ ਰੱਖਿਆ ਛੋਟਾ ਜਿਹਾ ਕੋਈ ਕੰਮ ਕਾਰ ਕਰਨ ਵਾਸਤੇ।
ਠੀਕ ਹੈ।
ਉਹਦੇ ਨਾਲ ਕੋਈ ਇਹਨਾਂ ਦੀ ਮਾੜੀ ਮੋਟੀ ਗੱਲਬਾਤ ਹੋਈ ਆ, ਉਹ ਕਹਿੰਦੇ ਵੀ ਇਹਨੂੰ ਮਾਰਨਾ ਸੀ, ਇਹਨੂੰ ਮਾਰਨਾ ਸੀ। ਕਿਹਾ ਸਾਡੇ ਕੋਲ ਰਹਿੰਦਾ ਵਾ, ਹੋ ਸਕਦਾ ਇਹਦੇ ਸੱਟ ਪਿੱਟ ਲੱਗ ਜੇ, ਸਾਡੀ ਜ਼ਿੰਮੇਵਾਰੀ ਆ। ਪਿਓ ਉਹਦਾ ਸ਼ਰਾਬੀ ਆ, ਮਾਂ ਉਹਦੀ ਘਰੋਂ ਬੇਘਰ ਹੋਈ ਫਿਰਦੀ ਆ।
ਠੀਕ ਹੈ।
ਇਹ ਸਾਰੇ ਇਹਨਾਂ ਨੇ ਮੁੰਡੇ ਦੇ ਚਪੇੜਾਂ ਤੋਂ ਮਾਰੀਆਂ। ਕਰਨ ਛਡਾਉਂਦਾ ਰਿਹਾ ਤੇ ਕਰਨ ਨੂੰ ਵੀ ਧੂੰਦੇ ਸੀ ਇਹ ਵੀ ਤੂੰ ਸੜਕ ਤੇ ਆ, ਧੂੰਦੇ ਸੜਕ ਤੇ ਆ। ਤੇ ਜਦ ਸਾਨੂੰ ਪਤਾ ਲੱਗਾ, ਇੱਦਾਂ ਅਸੀਂ ਦੇਖਣ ਡੀਆਂ ਟੀਵੀ, ਸਾਨੂੰ ਪਤਾ ਲੱਗਾ ਬਾਹਰ ਰੌਲਾ ਰੱਪਾ ਪਿਆ ਵਾ, ਅਸੀਂ ਗਈਆਂ ਵਾ ਤਿੰਨੇ ਇਹਨਾਂ ਨੂੰ ਛਡਾਉਣ। ਉਹਨਾਂ ਧੂ ਕੇ ਮੈਨੂੰ ਵੀ ਸੁੱਟ ਲਿਆ। ਤੇ ਇਹ ਦੋਵੇਂ ਭਰਾ ਆਏ ਸੀਗੇ ਸਾਡੇ ਘਰੇ ਬਰਫ਼ ਲੈਣ। ਜਦੋਂ ਇਹਨਾਂ ਵੇਖਿਆ ਰੌਲਾ ਰੱਪਾ ਜ਼ਿਆਦਾ ਪੈ ਗਿਆ, ਕਰਨ ਇਕੱਲਾ ਵਾ, ਇਹ ਵਿਚਾਰੇ ਛਡਾਉਣ ਲੱਗੇ, ਇਹਦੇ ਸਾਡੇ ਜਦੋਂ ਘਰ ਲੱਗਾ ਸੀ ਡਾਟ, ਇਹਨਾਂ ਖੋਹ ਕੇ ਇਹੋ ਹੀ ਇਹਦੇ ਮਾਰ ਛੱਡਿਆ ਵਾ। ਤੇ ਇੱਦਾਂ ਕਰਕੇ ਸਾਰੇ।
ਇਹ ਡਾਟ ਕਿਹਦੇ ਵੱਜਾ?
ਹਾਂਜੀ?
ਕਿਹਦੇ?
ਡਾਟ ਇਹਦੇ ਮੁੰਡੇ ਦੇ ਵੱਜਾ ਵਾ।
ਅੱਛਾ ਜੀ, ਕੀ ਨਾਮ ਬੇਟਾ ਤੇਰਾ?
ਹਾਂਜੀ, ਮੇਰਾ ਨਾਂ ਜੀ।
ਤੇ ਕੀ ਕਿਵੇਂ ਦੱਸਦੇ, ਡਾਟ ਵੱਜਾ ਤੁਹਾਡੇ ਹੱਥ ਤੇ?
ਹਾਂਜੀ ਹਾਂਜੀ, ਉਹਨਾਂ ਨੇ ਮੇਰੇ ਡਾਟ ਮਾਰਿਆ ਵਾ ਤੇ ਮੇਰੇ ਕੋਲ ਕੁਛ ਹੈ ਨਹੀਂ ਤੇ ਮੈਂ ਗਾੜੀ ਹੱਥ ਕੀਤਾ ਤੇ ਮੇਰਾ ਹੱਥ
ਨਹੀਂ, ਇਹਦਾ ਮਤਲਬ ਜਦੋਂ ਭੰਨ ਤੋੜ ਜਿਵੇਂ ਤੁਸੀਂ ਦੱਸ ਰਹੇ ਹੋ, ਉਹਨਾਂ ਨੇ ਤੁਹਾਡੇ ਘਰ ਦੀ ਕੀਤੀ ਆ, ਮਾਰ ਕੁਟਾਈ ਕੀਤੀ ਆ, ਤੇ ਇਹਦੇ ਤੋਂ ਬਾਅਦ ਵੀਡੀਓ ਵਾਇਰਲ ਹੋਈਆਂ ਨੇ, ਉਹਨਾਂ ਦੇ ਘਰ ਦੀ ਵੀ ਬੜੀ ਭੰਨ ਤੋੜ ਹੋਈ ਆ, ਸ਼ੀਸ਼ਾ ਕੋਈ ਨਹੀਂ ਰਹਿਣ ਦਿੱਤਾ ਉਹਨਾਂ ਦਾ, ਮੋਟਰਸਾਈਕਲ, ਸਕੂਟਰ ਤੱਕ ਤੋੜ ਦਿੱਤੇ ਨੇ।
ਜੀ, ਉਹਨਾਂ ਨੇ ਮੇਰੇ ਪਿੱਛੇ ਪਏ ਸੀਗੇ, ਮੇਰੇ ਡਾਟ ਡੂਟ ਲੈ ਕੇ ਮਾਰੇ ਮਾਰੇ ਉਹਨਾਂ ਨੇ ਤੇ ਮੈਂ ਮੁੜ ਕੇ ਆਪਣੇ ਉੱਧਰ ਚਲ ਗਿਆ, ਸਾਈਡ ਤੇ ਹੋ ਗਿਆ ਜੀ।
ਠੀਕ ਹੈ।
ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਲੱਗਾ ਕੀ ਹੋਇਆ ਜੀ।
ਧੰਨਵਾਦ ਜੀ। ਸੋ ਜਾਗੋਵਾਲ ਬਾਂਗਰ ਦੇ ਜੋ ਮੌਜੂਦਾ ਸਰਪੰਚ ਨੇ ਤਰਨਜੀਤ ਕੌਰ, ਉਹਨਾਂ ਦੇ ਪਤੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਭੰਨਤੋੜ ਬਹੁਤ ਹੋਈ ਹੈ ਜੀ ਦੋਵਾਂ ਧਿਰਾਂ ਦੇ ਦਰਮਿਆਨ, ਕੋਠੀਆਂ ਦੀ, ਸ਼ੀਸ਼ਿਆਂ ਦੀ ਭੰਨਤੋੜ, ਕਿਵੇਂ ਦੇਖਦੇ ਹੋ ਇਸ ਵਰਤਾਰੇ ਨੂੰ?
ਦੇਖੋ ਜੀ, ਕਰੀਬ 3 ਮਹੀਨੇ ਹੋ ਗਏ, ਇਹ ਭੰਨ ਤੋੜ ਹੀ ਚਲੀ ਜਾਣ ਡਈ ਹੈ।
ਜੀ ਜੀ, ਪਹਿਲਾਂ ਵੀ ਹਮਲੇ ਹੋਏ ਆ?
ਚਾਰ ਵਾਰੀ ਪਹਿਲਾਂ ਲਗਾਤਾਰ ਹੀ ਇੱਦਾਂ, ਚੌਥੀ ਵਾਰੀ ਹੋ ਗਿਆ ਜੀ।
ਹਾਂਜੀ ਹਾਂਜੀ।
ਐਰਕਾਂ ਕੋਈ ਜ਼ਿਆਦਾ ਹੀ ਹੋ ਗਿਆ ਜੀ, ਐਰਕਾਂ ਤੇ ਘਰ ਹੀ ਤਬਾਹ ਕਰਤਾ।
ਅੱਛਾ ਜੀ।
ਇੰਨਾ ਦਾਤਰਾਂ ਨਾਲ ਬਾਰੀਆਂ, ਸ਼ੀਸ਼ੇ, ਮੋਟਰਸਾਈਕਲ।
ਨਹੀਂ, ਉਹ ਪਿੰਕੀ ਧਿਰ ਵੱਲੋਂ ਅਸੀਂ, ਪਿੰਕੀ ਧਿਰ ਦੇ ਅਸੀਂ ਦੇਖਿਆ ਵੀ ਬਹੁਤ ਭੰਨ ਤੋੜ ਹੋਈ ਆ, ਸਕੂਟਰਾਂ, ਮੋਟਰਸਾਈਕਲ, ਪਰ ਦੂਸਰੀ ਧਿਰ ਦਾ ਵੀ ਦੇਖਿਆ ਕਿ ਉੱਧਰ ਵੀ ਗੱਡੀਆਂ ਦੀ ਭੰਨ ਤੋੜ ਹੋਈ ਆ, ਇੱਟਾਂ ਰੋੜਾ ਚੱਲਿਆ ਹੋਇਆ ਵਾ।
ਗੱਡੀਆਂ ਵੀ ਪਹਿਲਾਂ
ਇਹ ਕਾਰਨ ਕੀ ਆ? ਕਾਰਨ ਕੀ ਆ?
ਸ਼ੁਰੂਆਤ ਤੇ ਮਾਮੂਲੀ ਦੀ ਹੋਈ ਆ, ਕੋਈ ਜ਼ਿਆਦਾ ਨਹੀਂ ਕੋਈ।
ਹਾਂਜੀ ਹਾਂਜੀ।
ਇਹ ਤੇ ਮੁੰਡਿਆਂ ਦਾ ਮਾੜਾ ਮੋਟਾ ਬਹਿ ਕੇ ਉੱਥੇ ਉਹ ਕੋਈ ਕਰਦੇ ਹੋਣਗੇ ਗੱਲਬਾਤ ਚੌਂਕ 'ਚ।
ਹਾਂਜੀ, ਹਾਂਜੀ।
ਉੱਥੋਂ ਹੀ ਹੋਇਆ।
ਉੱਥੋਂ ਹੀ ਹੋਇਆ।
ਤਕਰਾਰ ਹੋਇਆ, ਤਕਰਾਰ ਤੋਂ ਹੀ ਬਸ ਇੰਨਾ ਇੰਨਾ ਵੱਧ ਗਿਆ, ਬੰਦੇ ਬਾਹਰੋਂ ਬੁਲਾ ਲਓ।
ਹਾਂਜੀ।
ਇਹ ਕੋਈ ਕੰਮ ਨਹੀਂ ਜੀ, ਪਿੰਡ ਦੀ ਗੱਲ ਪਿੰਡ 'ਚ ਕਰੋ ਜਿਹੜੀ ਕਰਨੀ ਆ, ਪੰਚਾਇਤ ਕਾਹਦੇ ਵਾਸਤੇ ਆ, ਪੁਲਿਸ ਕਾਹਦੇ ਵਾਸਤੇ ਆ, ਇਸੇ ਕੰਮਾਂ ਵਾਸਤੇ ਆ। ਪਰ ਸੁਣਾਈ ਕੋਈ ਨਹੀਂ।
ਸੋ ਇਹੋ ਜਿਹੇ ਜਿਹੜੇ ਹਮਲੇ ਹੁੰਦੇ ਨੇ, ਇਹਦੇ ਨਾਲ ਪਿੰਡ 'ਚ, ਇਲਾਕੇ 'ਚ ਵੀ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਕੀ ਲੱਗਦਾ ਤੁਹਾਨੂੰ ਜੀ, ਕਿਸੇ ਦੀ ਜਾਨ ਵੀ ਜਾ ਸਕਦੀ ਸੀ ਇਹੋ ਜਿਹੇ ਹਮਲੇ ਦੇ ਵਿੱਚ?
ਜਾਨ ਤੇ ਜਾਨ ਦੀ ਗੱਲ ਹੀ ਵੱਖਰੀ ਹੈ, ਲੋਕ ਤੇ ਪਿੰਡ 'ਚ ਹੀ ਨਹੀਂ ਰਹਿਣਾ ਚਾਹੁੰਦੇ।
ਪਿੰਡ 'ਚ ਨਹੀਂ।
ਇਦਾਂ ਦਾ ਮਾਹੌਲ ਹੋ ਗਿਆ ਪਿੰਡ ਦਾ।
ਠੀਕ ਹੈ ਜੀ, ਠੀਕ ਹੈ।
ਮੈਂ ਸਰਪੰਚੀ ਕਾਹਦੀ ਲੈ ਲਈ ਜੀ।
ਹਾਂਜੀ ਹਾਂਜੀ।
ਮੈਂ ਤੇ ਆਵਾਜ਼ਾਰ ਹੋ ਗਿਆ।
ਠੀਕ ਹੈ ਜੀ। ਇਸ ਮਾਮਲੇ ਤੇ ਪੁਲਿਸ ਦਾ ਕੀ ਤਰਕ ਆ?
ਪੁਲਿਸ ਤੇ ਕਰਦੀ ਕੱਖ ਨਹੀਂ ਜੀ।
ਅੱਛਾ ਜੀ।
ਰਾਤ ਨੂੰ ਠੀਕ ਮੈਂ 11 ਵਜੇ 112 ਤੇ ਕਾਲ ਕੀਤੀ।
ਜੀ ਜੀ ਜੀ।
ਸਵੇਰੇ 8 ਵਜੇ SHO ਸਾਹਿਬ ਬਿਆਨ ਲੈਣ ਗਏ।
ਅੱਛਾ, ਮੌਕਾ ਦੇਖਣ ਨੂੰ ਨਹੀਂ ਗਿਆ ਕੋਈ?
ਆਹ ਹਾਲਾਤ ਨੇ ਸਾਡੇ। ਨਹੀਂ ਜੀ।
ਠੀਕ ਹੈ ਜੀ।
ਇਹ ਪਿੰਡ ਵਿੱਚ ਜਿਹੜੇ ਵਿਅਕਤੀ ਹੈ ਹੀ ਨਹੀਂ, ਉਹਨਾਂ ਦੇ ਉੱਤੇ ਵੀ ਪਰਚੇ ਕਰ ਦਿੱਤੇ ਜਾਂਦੇ ਪੁਲਿਸ ਵੱਲੋਂ।
ਠੀਕ ਹੈ।
ਹੁਣ ਵੀ ਇਦਾਂ ਹੀ ਹੋਏਗਾ।
ਅੱਛਾ।
ਕਿਸੇ ਦੇ ਸੱਟ ਨਹੀਂ ਲੱਗੀ ਕੋਈ।
ਅੱਛਾ ਜੀ।
ਹੁਣ ਵੀ ਐਡਮਿਟ ਜਾ ਕੇ ਹਰਚੋਵਾਲ ਭਾਮ ਹਸਪੀਟਲ ਐਡਮਿਟ ਨੇ, ਉੱਥੇ ਫਰਜ਼ੀ ਪਰਚੇ ਹੁੰਦੇ ਨੇ। ਪਹਿਲਾਂ ਵੀ ਇਦਾਂ ਫਰਜ਼ੀ ਪਰਚੇ ਹੋਏ ਨੇ। ਆਪਾਂ ਇਨਕੁਆਇਰੀਆਂ ਕਰਵਾਉਣ ਡਏ ਆ, ਪਰ ਸਾਨੂੰ ਇਨਸਾਫ ਤੇ ਕੋਈ ਮਿਲ ਨਹੀਂ ਰਿਹਾ ਜੀ।
ਠੀਕ ਹੈ।
ਮੈਂ ਤੇ ਇਹੀ ਕਹਿਣਾ ਚਾਹੁੰਦਾ, ਪਰ ਰੱਬ ਜ਼ਰੂਰ ਆ ਇਨਸਾਫ ਦੇਣ ਵਾਲਾ, ਸ਼ਾਇਦ ਉਹਦੇ ਕੋਲੋਂ ਸਾਨੂੰ ਇਨਸਾਫ ਮਿਲ ਸਕੇ।
ਸੋ ਇਹ ਸਨ ਪਿੰਡ ਦੇ ਮੋਹਤਬਰ, ਉਹਨਾਂ ਵੱਲੋਂ ਕਿਤੇ ਨਾ ਕਿਤੇ ਪੁਲਿਸ ਦੀ ਕਾਰਜਕਾਰੀ ਤੇ ਵੀ ਜਿਹੜੇ ਨੇ ਸਵਾਲ ਉਠਾਏ ਜਾ ਰਹੇ ਨੇ ਕਿ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਦੇ ਪਿੰਡ ਦੇ ਵਿੱਚ ਪਹਿਲਾਂ ਵੀ ਵਾਪਰ ਚੁੱਕੀਆਂ ਨੇ। ਉਹਨਾਂ ਦਾ ਕਹਿਣਾ ਕਿ ਇਹ ਕੋਈ ਨਵਾਂ ਕੰਮ ਨਹੀਂ, ਪਹਿਲਾਂ ਵੀ ਕਈ ਵਾਰ ਹਮਲੇ ਹੋ ਚੁੱਕੇ ਨੇ, ਪਰ ਪੁਲਿਸ ਵੱਲੋਂ ਕਾਰਵਾਈ ਅਜਿਹੇ ਲੋਕਾਂ ਦੇ ਉੱਪਰ ਕਰ ਦਿੱਤੀ ਜਾਂਦੀ ਹੈ ਜੋ ਪਿੰਡ ਦੇ ਵਸਨੀਕ ਵੀ ਨਹੀਂ ਹੁੰਦੇ ਜਾਂ ਪਿੰਡ ਦੇ ਵਿੱਚ, ਮਾਫ਼ ਕਰਨਾ, ਮੌਜੂਦ ਵੀ ਨਹੀਂ ਹੁੰਦੇ, ਉਹਨਾਂ ਨੂੰ ਵੀ ਇਹਨਾਂ ਮਾਮਲਿਆਂ ਦੇ ਵਿੱਚ ਨਾਮਜ਼ਦ ਕੀਤਾ ਜਾ ਰਿਹਾ ਤੇ ਉਹਨਾਂ ਦਾ ਹੁਣ ਵੀ ਕਿਤੇ ਨਾ ਕਿਤੇ ਜਿਹੜਾ ਸ਼ੰਕਾ ਕਿ ਹੁਣ ਵੀ ਕੁਝ ਅਜਿਹਾ ਹੋ ਸਕਦਾ। ਸੋ ਸੰਬੰਧਿਤ ਥਾਣਾ ਮੁਖੀ ਨੇ ਕੁਲਵਿੰਦਰ ਸਿੰਘ, ਉਹਨਾਂ ਦੇ ਨਾਲ ਗੱਲਬਾਤ ਸਾਡੀ ਹੋ ਚੁੱਕੀ ਹੈ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ। ਉਹਨਾਂ ਦੱਸਿਆ ਕਿ ਉਹ ਮਸਰੂਫ ਜ਼ਰੂਰ ਨੇ, ਪਰ ਇਸ ਮਾਮਲੇ ਦੀ ਤਹਿ ਤੱਕ ਜਾ ਕੇ, ਸੱਚਾਈ ਤੱਕ ਜਾ ਕੇ ਉਹ ਇਸ ਕਾਰਵਾਈ ਨੂੰ, ਜਿਹੜੀ ਜੋ ਵੀ ਬਣਦੀ ਕਾਰਵਾਈ ਹੈ ਦੋਸ਼ੀਆਂ ਖਿਲਾਫ, ਉਹਨੂੰ ਅਮਲ 'ਚ ਜ਼ਰੂਰ ਲਿਆਉਣਗੇ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਤੇ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਲੁੱਟਾਂ ਖੋਹਾਂ ਨੂੰ ਲੈ ਕੇ ਜਾਂ ਅਜਿਹੇ ਹਮਲੇ ਨੂੰ ਲੈ ਕੇ ਇੱਕ ਤਰ੍ਹਾਂ ਦਾ ਜੰਗਲ ਦਾ ਰਾਜ ਜਿਹੜਾ ਉਹ ਬਣਦਾ ਨਜ਼ਰ ਆ ਰਿਹਾ ਤੇ ਲੋਕਾਂ ਦੇ ਵਿੱਚ ਸਹਿਮ ਦਾ, ਡਰ ਦਾ ਮਾਹੌਲ ਬਣਦਾ ਜਾ ਰਿਹਾ। ਜੇਕਰ ਕਿਸੇ ਦੇ ਘਰ ਦੇ ਅੰਦਰ ਦਾਖਲ ਹੋ ਕੇ ਜਿਵੇਂ ਦੋਵਾਂ ਧਿਰਾਂ ਦੇ ਉਧਰੋਂ ਉਧਰੀ ਇੱਟਾਂ ਰੋੜਾ ਚੱਲਿਆ, ਸ਼ੀਸ਼ਿਆਂ ਤੱਕ ਤੋੜ ਦਿੱਤੇ ਗਏ ਆ, ਸਕੂਟਰ ਮੋਟਰਸਾਈਕਲ ਜਿਹੜੇ ਆ ਉਹ ਡੈਮੇਜ ਕਰ ਦਿੱਤੇ ਗਏ ਆ, ਗੱਡੀਆਂ ਜਿਹੜੀਆਂ ਉਹਨਾਂ ਦੀਆਂ ਦੋਵਾਂ ਧਿਰਾਂ ਵੱਲੋਂ ਜਿਹੜੀ ਆ ਇੱਕ ਦੂਸਰੇ ਦੀ ਭੰਨਤੋੜ ਕੀਤੀ ਗਈ ਆ। ਅਜਿਹੇ ਵਰਤਾਰੇ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਜਿਹੜੇ ਨੇ ਸਵਾਲ ਉੱਠਣੇ ਲਾਜ਼ਮੀ ਨੇ ਕਿ ਜੇਕਰ ਅਜਿਹੇ ਅਨਸਰਾਂ ਦੇ ਉੱਪਰ ਸਖਤ ਕਾਰਵਾਈਆਂ ਹੋਣ ਤੇ ਇਹ ਲੋਕ ਨੇ ਜਿਹੜੇ, ਇਹਨਾਂ ਦੇ ਹੌਸਲੇ ਕਦੀ ਵੀ ਬੁਲੰਦ ਨਾ ਹੋਣ। ਇਸ ਕਰਕੇ ਜੋ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਦਾ ਬਣਦਾ ਕਿ ਅਜਿਹੇ ਅਨਸਰਾਂ ਖਿਲਾਫ ਜਿਹੜਾ ਵਾ ਉਹਨਾਂ ਨੂੰ ਨੱਥ ਪਾਉਣੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਹੁਣ ਆਉਣ ਵਾਲੇ ਦਿਨਾਂ 'ਚ ਦੇਖਣਾ ਇਹ ਹੋਏਗਾ ਕਿ ਇਸ ਮਾਮਲੇ ਨੂੰ ਲੈ ਕੇ ਜੋ ਥਾਣਾ ਕਾਹਨੂੰਵਾਨ ਦੀ ਪੁਲਿਸ ਹੈ ਜਿਹੜੀ, ਇਹ ਇਸ ਮਾਮਲੇ ਨੂੰ ਜਿਹੜੀ ਹੈ ਇਹ ਕਿਸ ਤਰ੍ਹਾਂ ਦੇਖਦੀ ਹੈ, ਕਿੰਨੀ ਕੁ ਗੰਭੀਰਤਾ ਨਾਲ ਲੈਂਦੀ ਹੈ। ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।